ਪੰਜਾਬ ਵਿੱਚ ਨਸ਼ੇ ਕਾਰਨ ਹੋਣ ਵਾਲੀਆਂ ਮੌਤਾਂ ਲਗਾਤਾਰ ਵੱਧ ਰਹੀਆਂ ਨੇ। ਨਸ਼ਾ ਇਸ ਕਦਰ ਨੌਜਵਾਨਾਂ ਤੇ ਭਾਰੂ ਹੋ ਚੁੱਕਿਆ ਹੈ ਕਿ ਨਸ਼ੇ ਕਾਰਨ ਆਪਣਿਆਂ ਦੇ ਹੀ ਆਪਣੇ ਦੁਸ਼ਮਣ ਹੋ ਗਏ ਨੇ। ਅੰਮ੍ਰਿਤਸਰ ਦੇ ਅਜਨਾਲਾ ਦੇ ਪਿੰਡ ਕੰਦੋਵਾਲੀ 'ਚ ਟਰਿਪਲ ਮਰਡਰ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇਸ ਕਤਲ ਤੋਂ ਬਾਅਦ ਇਲਾਕੇ 'ਚ ਸਨਸਨੀ ਫੈਲ ਗਈ ਹੈ। ਵਿਅਕਤੀ ਨੇ ਆਪਣੀ ਮਾਂ, ਭਰਜਾਈ ਤੇ 2.5 ਸਾਲ ਦੇ ਭਤੀਜੇ ਦਾ ਕਤਲ ਕਰ ਦਿੱਤਾ। ਇਹ ਨੌਜਵਾਨ ਚਿੱਟੇ ਦਾ ਆਦੀ ਦੱਸਿਆ ਜਾ ਰਿਹਾ ਹੈ ਤੇ ਕਤਲ ਕਰਨ ਤੋਂ ਬਾਅਦ ਥਾਣੇ ਜਾ ਕੇ ਪੇਸ਼ ਹੋ ਗਿਆ। ਕਤਲ ਕਰਨ ਵਾਲੇ ਵਿਅਕਤੀ ਅੰਮ੍ਰਿਤਪਾਲ ਦੀ ਉਮਰ 37 ਸਾਲ ਹੈ ਤੇ ਪੁਲਿਸ ਨੇ ਨੌਜਵਾਨ ਨੂੰ ਹਿਰਾਸਤ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਬਹਰਹਾਲ, ਕਤਲ ਦੇ ਕਾਰਨਾਂ ਦਾ ਹਾਲੇ ਪਤਾ ਨਹੀਂ ਲੱਗ ਸਕਿਆ। ਪੁਲਿਸ ਪੂਰੇ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ।
ਇੱਕ ਇਹ ਜਿਹੜਾ ਅੰਮ੍ਰਿਤਪਾਲ ਅਕਿਊਜ਼ਡ ਆ, ਇਹਨੇ ਆਪਣੀ ਭਾਬੀ ਨੂੰ ਮਾਰਿਆ ਦਾਤਰ ਦੇ ਨਾਲ। ਉਹਦੇ ਬਾਅਦ ਫਿਰ ਇਹਨੇ ਨਾਲ ਹੀ ਆਪਣੀ ਬੱਚਾ ਦੇ ਇਹਨੇ ਮੇਲ ਮੈਂਬਰ, ਉਹਨੂੰ ਮਾਰਤਾ ਤੇ ਨਾਲ ਹੀ ਆਪਣੀ ਮਦਰ ਨੂੰ ਮਾਰਤਾ।
ਕੀ ਕਾਰਨ ਕੀ ਰਿਹਾ?
ਕਾਰਨ ਇਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਵੈਸੇ ਥੋੜਾ ਬਹੁਤਾ ਇਹ ਇੰਨਾ ਕੁ ਪਤਾ ਲੱਗਾ ਵੀ ਇਹਦੀ ਫੈਮਿਲੀ ਜਿਹੜੀ ਸੀਗੀ, ਉਹ 'ਚ ਇਹਦੇ ਦੋ ਬੱਚੀਆਂ ਹੀ ਨੇ ਤੇ ਇਹਦੀ ਵਾਈਫ ਜਿਹੜੀ ਇਹ ਪੇਕੇ ਘਰ ਚਲੇ ਗਈ ਸੀ, ਇਹਦੇ ਕਰਕੇ ਥੋੜਾ ਟੈਨਸ਼ਨ 'ਚ। ਹਾਂਜੀ।
ਆਪਣੇ ਆਪ ਆਇਆ ਪੁਲਿਸ ਥਾਣੇ ਜਾਂ?
ਹਾਂਜੀ, ਇਹਨੇ ਸਰ ਇਹ ਕਤਲ ਕਰਕੇ ਤੇ ਦੱਸਤਾ ਸੀਗਾ ਪੁਲਿਸ 'ਚ।
ਸਰ, ਕੋਈ ਨਸ਼ਾ ਵਗੈਰਾ ਵੀ ਕਰਦਾ ਸੀ?
ਨਹੀਂ, ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਸਾਡੇ। ਬੇਸਿਕਲੀ ਥੋੜਾ ਇਹ ਅੰਡਰ ਟੈਨਸ਼ਨ ਸੀ ਫੈਮਿਲੀ ਡਿਸਪਿਊਟ ਕਰਕੇ, ਕਿਉਂਕਿ ਇਹਦਾ ਫੈਮਿਲੀ ਨਹੀਂ ਸੀ ਇਹਦੇ ਕੋਲ ਨਾਲ ਰਹਿੰਦੀ ਤੇ ਉਹ ਪੇਕੇ ਚਲੇ ਗਈ ਸੀ।
ਸਰ, ਇਹਨੇ ਵੀਡੀਓ ਬਣਾਈ ਸੀ ਸਵੇਰੇ ਕੋਈ ਜਦੋਂ ਇਹਨੇ ਮਰਡਰ ਕੀਤਾ ਜੋ ਤੁਹਾਡੇ
ਉਹ ਮੇਰੇ ਨੋਟਿਸ 'ਚ ਨਹੀਂ, ਮੈਂ ਜਸਟ ਆਇਆ ਸੀਗਾ, ਬਾਕੀ ਐਸਪੀ ਸਾਹਿਬ ਕੋ ਪੁੱਛ ਲਈ।
ਕੋਈ ਮੁੱਖ ਕਾਰਨ ਦੱਸਿਆ ਹੋਵੇ? ਪਹਿਲਾਂ ਵੀ ਕੋਈ ਝਗੜਾ ਰਹਿੰਦਾ ਸੀ?
ਹਾਂਜੀ।
ਪਰਿਵਾਰ 'ਚ ਕੋਈ ਪਹਿਲਾਂ ਵੀ ਝਗੜਾ ਰਹਿੰਦਾ ਸੀ ਆਪਸ ਵਿੱਚ?
ਨਹੀਂ, ਬੜਾ ਵਧੀਆ ਨਾ ਪਰਿਵਾਰ 'ਚ ਕੋਈ ਇਹੋ ਜਿਹੀ ਗੱਲ ਨਹੀਂ, ਪਿਆਰ ਮੁਹੱਬਤ ਨਾਲ ਰਹਿੰਦੇ ਸੀ, ਕੋਈ ਇਹੋ ਜਿਹੀ ਲੜਾਈ ਝਗੜੇ ਵਾਲੀ ਨਹੀਂ ਅਜੇ ਸਾਡੇ ਨੋਟਿਸ 'ਚ ਆਈ ਗੱਲ।
ਕਿਸ ਚੀਜ਼ ਨਾਲ ਕਤਲ ਕੀਤਾ ਹੈ?
ਦਾਤਰ ਨਾਲ ਜੀ।
ਬਰਾਮਦ ਕਰ ਲਿਆ ਜੀ?
ਜੀ ਜੀ।
ਜਿਹੜਾ ਛੋਟਾ ਜਿਹਾ ਮਾਸੂਮ ਬੱਚਾ ਸੀ, ਉਹਨੂੰ ਵੀ ਦਾਤਰ ਨਾਲ ਮਾਰਿਆ ਗਿਆ?
ਜੀ ਜੀ ਜੀ।
ਸਰ, ਕਦੋਂ ਲੈ ਕੇ ਜਾਓਗੇ ਪੋਸਟਮਾਰਟਮ ਲਈ?
ਬਸ ਹੁਣ ਤਿਆਰੀ ਹੈ ਜੀ ਅਸੀਂ।
ਫੋਰੈਂਸਿਕ ਹੋ ਗਈ ਸਰ?
ਹਾਂਜੀ।
ਤੇ ਸਰ, ਸ਼ੁਰੂਆਤੀ ਜਾਂਚ ਦੇ ਵਿੱਚ ਉਹਨੇ ਕੋਈ ਕਾਰਨ ਦੱਸਿਆ ਕਿ ਮੈਂ ਕਿਉਂ ਇਹ ਸਾਰਾ ਕੁਝ ਕੀਤਾ ਹੈ?
ਨਹੀਂ, ਅਜੇ ਸਾਡੇ ਇੰਨੀ ਕੀ ਗੱਲ ਨੋਟਿਸ 'ਚ ਆਈ ਹੈ।
ਕਿ ਜੇਕਰ ਉਹਨੇ ਅਰੈਸਟ ਆਪ ਪਵਾਈ ਆ ਤਾਂ ਕਾਰਨ ਤਾਂ ਕੋਈ ਉਹਨੇ ਦੱਸਿਆ ਹੋਊਗਾ ਪੁਲਿਸ ਨੂੰ?
ਦੇਖੋ ਜੀ, ਉਹ ਹੁਣ ਸਾਨੂੰ ਇਹੋ ਇੰਨਾ ਕੀ ਪਤਾ ਲੱਗਾ ਕਿ ਉਹ ਆਪ ਬੜੇ ਵਧੀਆ ਇਹਨਾਂ ਦੇ ਫੈਮਿਲੀ ਰਿਲੇਸ਼ਨ ਸੀ, ਕੋਈ ਲੜਾਈ ਝਗੜਾ ਨਹੀਂ ਆ। ਉਹਦੇ ਕੋਲ ਕਿਸੇ ਤਰੀਕੇ ਨਾਲ ਉਹ ਅੰਡਰ ਕੋਈ ਇਹੋ ਜਿਹੀ ਗੱਲ ਨਹੀਂ ਕਿ ਉਹ ਕੋਈ ਕਾਰਨ ਕਰਕੇ ਸਪੈਸੀਫਿਕ, ਬਟ ਉਹ ਥੋੜਾ ਅੰਡਰ ਟੈਨਸ਼ਨ 'ਚ ਹੋਣ ਕਰਕੇ ਹੋਇਆ ਹੈ।
ਮਰਡਰ ਵੈਪਨ ਲੈ ਲਿਆ ਸਰ ਤੁਸੀਂ ਐਗਜ਼ੈਕਟਲੀ? ਹੈ ਕੀ ਉਹ, ਕੁਲਾੜੀ ਹੈ ਜਾਂ ਦਾਤਰ ਹੈ?
ਹਾਂਜੀ, ਉਹ ਐਸਐਚਓ ਸਾਹਿਬ ਨੇ, ਉਹ ਤੁਹਾਨੂੰ ਮੌਕੇ ਤੇ ਦੱਸ।